ਜਦੋਂ ਦੇਸ਼ ਦੇ ਚੋਟੀ ਦੇ ਖਿਡਾਰੀਆਂ ਨੇ, ਜਿਨ੍ਹਾਂ ਨੇ ਗੋਲਡ ਮੈਡਲ ਦੇਸ਼ ਦੀ ਝੋਲੀ 'ਚ ਪਾਏ ਹੋਣ, ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਗਲੀਆਂ 'ਚ, ਸੜਕਾਂ 'ਚ, ਸਰਕਾਰੀ ਦਫ਼ਤਰਾਂ ਦੇ ਚੱਕਰ ਕੱਢਣੇ ਪੈਣ, ਤੇ ਇਸ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ? ਇੱਕ ਉਹ ਖਿਡਾਰੀ ਚੋਟੀ ਦਾ ਜਿਸ ਨੇ ਦੇਸ਼ ਦੀ ਫੌਜ ਦੇ ਵਿੱਚ ਵੀ ਨੌਕਰੀ ਕੀਤੀ, ਪੰਜਾਬ ਪੁਲਿਸ 'ਚ ਵੀ ਨੌਕਰੀ ਕੀਤੀ, 1978 ਤੇ 79 ਦੇ ਵਿੱਚ ਦੋ ਗੋਲਡ ਮੈਡਲ ਲਗਾਤਾਰ ਜਿੱਤੇ। ਉਹਨਾਂ ਦੇ ਪੁੱਤਰ ਮਨਪ੍ਰੀਤ ਸਿੰਘ ਭੱਠਲ ਸਾਡੇ ਨਾਲ ਨੇ। ਮੈਂ ਗੱਲ ਕਰ ਰਿਹਾ hakam singh ਭੱਠਲ ਦੀ, ਜਿਨ੍ਹਾਂ ਨੇ ਏਸ਼ੀਆ ਚੈਂਪੀਅਨ ਦੇ ਤੌਰ ਤੇ ਜਾਣੇ ਜਾਂਦੇ ਨੇ, ਪਰ ਉਹਨਾਂ ਦੀ ਸਾਰ ਨਹੀਂ ਲਈ ਗਈ। ਇਲਾਜ ਲਈ ਪੈਸੇ ਨਹੀਂ ਸਨ ਅਖੀਰਲੇ ਦਮ ਤੱਕ, ਇਸ ਕਰਕੇ 2018 ਦੇ ਵਿੱਚ ਦਮ ਤੋੜ ਜਾਂਦੇ ਨੇ। ਗਰੀਬੀ ਦੀ ਹਾਲਤ ਵਿੱਚ, ਗੁਰਬਤ ਦੀ ਹਾਲਤ ਵਿੱਚੋਂ ਕਿਉਂ ਲੰਘਣਾ ਪੈਂਦਾ ਹੈ ਔਰ ਅੱਗੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਵੀ ਬਾਂਹ ਨਹੀਂ ਫੜੀ ਜਾ ਰਹੀ, ਤਾਂ ਉਹ ਅਸੀਂ ਗੱਲਬਾਤ ਰੱਖਾਂਗੇ। ਉਹਨਾਂ ਦੇ ਪੁੱਤਰ ਮਨਪ੍ਰੀਤ ਸਿੰਘ ਭੱਠਲ ਸਾਡੇ ਨਾਲ ਨੇ। ਹਾਂ ਮਨਪ੍ਰੀਤ ਜੀ, ਜਿਹੜੀ ਤੁਸੀਂ ਅੱਜ ਇਹ ਤਸਵੀਰ ਚੁੱਕੀ ਫਿਰਦੇ ਹੋ, ਇਹ ਤਸਵੀਰ ਤੁਸੀਂ ਦੇਖ ਲਓ ਕਿ ਰਾਸ਼ਟਰਪਤੀ ਤੋਂ ਸਨਮਾਨ ਵੀ ਮਿਲਦਾ ਹੈ, ਪਰ ਜਿਹੜਾ ਸਨਮਾਨ ਤੁਸੀਂ ਚਾਹੁੰਦੇ ਸੀ ਕਿ ਪਰਿਵਾਰ ਦੀ ਬਾਂਹ ਫੜੀ ਜਾਵੇ, ਉਹ ਕਿੱਥੇ ਕਮੀ ਰਹਿ ਜਾਂਦੀ ਹੈ?
ਬਿਲਕੁਲ ਜੀ। ਹਾਂਜੀ ਸਰ, ਕਮੀ ਕਮੀ ਹੈ ਜੀ ਸਾਰੀ।
ਹੂੰ
ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚੋਂ ਦੱਸਦਾ, ਜਦੋਂ ਇਹ ਪਹਿਲੀ ਵਾਰੀ ਗੋਲਡ ਲੈ ਕੇ ਆਏ ਏਸ਼ੀਆ ਗੇਮਾਂ 'ਚੋਂ, ਅਤੇ ਮਤਲਬ ਇਹਨਾਂ ਨੂੰ ਐਂ ਸੀ ਜਦੋਂ ਏਅਰਪੋਰਟ 'ਤੇ ਉਤਰੇ ਵੀ ਮੇਰਾ ਪੂਰਾ ਸਵਾਗਤ ਹੋਊਗਾ, ਢੋਲ ਢਮੱਕੇ ਵੱਜਣਗੇ ਅਤੇ ਐਡੀ ਵੱਡੀ ਜਿੱਤ ਪ੍ਰਾਪਤ ਕੀਤੀ ਆ ਮੈਂ।
ਜੀ। ਹੂੰ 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 ਹੂੰ
ਪਰ ਜਦੋਂ ਇਹ ਉਤਰੇ ਉੱਥੇ ਕੁਛ ਵੀ ਨਾ।
ਹੂੰ
ਫਿਰ ਪ੍ਰਿੰਸੀਪਲ ਸਰਵਣ ਸਿੰਘ ਸੀਗੇ, ਹੁਣ ਵੀ ਮੇ ਵੀ ਸ਼ਾਇਦ ਉਹ ਬਾਹਰ ਰਹਿ ਰਹੇ ਆ।
ਜੀ ਜੀ।
ਇਹਨਾਂ ਨੇ ਫਿਰ ਉਹਨਾਂ ਨੂੰ ਚਿੱਠੀ ਲਿਖੀ।
ਹੂੰ
ਇਹ ਕਹਿੰਦੇ ਜੀ ਵੀ ਇੱਦਾਂ ਕਰਕੇ ਜੀ ਮੈਂ ਗੋਲਡ ਲੈ ਕੇ ਆਇਆ, ਕਹਿੰਦੇ ਵੀ ਮੇਰੀ ਕੋਈ ਖਬਰ ਹੀ ਛਾਪ ਦਿਓ।
ਹੂੰ
ਅਤੇ ਤਾਂ ਕਰਕੇ ਇਹਨਾਂ ਨੇ ਉਹਨਾਂ ਨੂੰ ਰਿਕੁਐਸਟ ਕੀਤੀ। ਫਿਰ ਇਹ ਤੋਂ ਬਾਅਦ ਉਹਨਾਂ ਨੇ ਕੋਈ ਇਹਨਾਂ ਦੀਆਂ ਖਬਰਾਂ ਵਗੈਰਾ ਲਾਈਆਂ।
ਹੂੰ
ਅਤੇ ਚਲੋ ਇੱਕ ਤਾਂ ਇਹ ਹੋਇਆ, ਦੂਸਰਾ ਆਰਮੀ ਦੇ ਵਿੱਚ ਇਹਨਾਂ ਨੂੰ ਪ੍ਰਮੋਟ ਤਾਂ ਕੀ ਕਰਨਾ ਸੀਗਾ, ਇੱਕ ਅਫਸਰ ਨੇ ਇਹਨਾਂ ਨਾਲ ਕੋਈ ਤਕਰਾਰਬਾਜ਼ੀ ਕਰਕੇ ਇਹਨਾਂ ਨੂੰ ਨੌਕਰੀ ਛੱਡਣ ਲਈ ਮਜਬੂਰ ਕਰਤਾ।
ਹੂੰ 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 ਹੂੰ
87 ਦੇ ਵਿੱਚ ਇਹਨਾਂ ਦੀ ਰਿਟਾਇਰਮੈਂਟ ਸੀਗੀ, ਉਹ ਤੋਂ 6 ਮਹੀਨੇ ਪਹਿਲਾਂ, ਸਿਰਫ 6 ਮਹੀਨੇ ਪਹਿਲਾਂ ਇਹਨਾਂ ਨੂੰ ਕਹਿੰਦਾ ਨਹੀਂ ਤਾਂ ਤੇਰਾ ਕੋਰਟ ਮਾਰਸ਼ਲ ਕਰੂੰ ਜਾਂ ਤੂੰ ਆਪਣੇ ਆਪ ਲਿਖ ਕੇ ਦੇ ਦੇ।
ਹੂੰ ਹੂੰ ਹੂੰ। ਤੁਸੀਂ ਤਾਂ ਉਹ ਸਾਰਾ ਕੁਝ ਆਪਣੀ ਅੱਖੀਂ ਵੇਖਿਆ ਵੀ ਨਹੀਂ ਹੋਣਾ, ਬਾਅਦ ਵਿੱਚ ਤੁਹਾਡੇ ਪਿਤਾ ਨੇ ਤੁਹਾਨੂੰ ਇਹ ਕਹਾਣੀਆਂ ਦੱਸੀਆਂ।
ਹਾਂਜੀ ਹਾਂਜੀ ਹਾਂਜੀ
ਕਿਤੇ ਉਹ ਅਫਸਰ ਨੂੰ ਭੁਲੇਖਾ ਸੀ ਕਿ ਇਹ ਬੰਦਾ ਤਾਂ ਦੇਸ਼ ਲਈ ਸਾਡੇ ਗੋਲਡ ਲੈ ਕੇ ਆਇਆ, ਤੇ ਗੋਲਡ ਲੈ ਕੇ ਮੈਡਲ ਆਏ ਲਈ ਤਾਂ ਸਤਿਕਾਰ ਬਹੁਤ ਹੁੰਦਾ।
ਬਿਲਕੁਲ ਸਰ, ਇਹਨਾਂ ਨੇ ਕਿਹਾ ਵੀ ਅੱਗੋਂ ਕਹਿੰਦਾ ਯਾਰ ਤੇਰੇ ਵਰਗੇ 20 ਤੁਰੇ ਫਿਰਦੇ ਆ ਕਹਿੰਦਾ।
ਹਾਂ। ਹੂੰ
ਪਰ ਜਦੋਂ ਇਹ ਗੱਲ ਉਹਨਾਂ ਨੇ ਕਹਿਤੀ ਤਾਂ ਥੋੜ੍ਹਾ ਇਹਨਾਂ ਨੇ ਅਪਮਾਨ ਮਹਿਸੂਸ ਕੀਤਾ ਵੀ ਮੈਂ ਤਾਂ ਦੇਸ਼ਾਂ ਵਿਦੇਸ਼ਾਂ ਨੂੰ ਜਿੱਤ ਕੇ ਆਇਆ ਅਤੇ ਇਹ ਬੰਦਾ ਮੈਨੂੰ ਇਹ ਲਫ਼ਜ਼ ਬੋਲ ਰਿਹਾ ਹੈਗਾ।
ਹੂੰ ਹੂੰ
ਅਤੇ ਫਿਰ ਇਹਨਾਂ ਨੇ ਇਸੇ 'ਚ ਭਲਾਈ ਸਮਝੀ ਕਿ ਮੈਂ ਚਲੋ ਲਿਖ ਕੇ ਮੈਂ ਘਰ ਹੀ ਚੱਲ ਜਾਂਦਾ।
ਹੂੰ
ਜਦੋਂ ਇਹ ਘਰ ਆ ਗਏ ਤਾਂ ਇਹਨਾਂ ਨੂੰ ਤਾਂ ਇਹ ਸੀ ਵੀ ਚਲੋ ਮੇਰੀ ਪੈਨਸ਼ਨ ਲੱਗੂਗੀ, ਵੀ ਮੈਂ ਸਰਵਿਸ ਮਤਲਬ ਹੱਕਦਾਰ ਹੈਗਾ।
ਹੂੰ ਹੂੰ
ਪਰ ਬਾਅਦ 'ਚ ਇਹਨਾਂ ਨੂੰ ਚਿੱਠੀ ਆ ਗਈ ਵੀ ਤੈਨੂੰ ਕੋਈ ਪੈਨਸ਼ਨ ਨਹੀਂ ਅਤੇ ਤੂੰ ਆਪ ਆਪਣੇ ਆਪ ਲਿਖ ਕੇ ਅਸਤੀਫਾ ਦਿੱਤਾ ਹੈਗਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਜਿਹੜੇ ਹਾਲਾਤ, ਮੈਂ ਮਤਲਬ ਛੋਟਾ ਸੀਗਾ ਹੈਗਾ ਤਾਂ ਵੈਸੇ, ਪਰ ਮੈਂ ਆਪਣੇ ਅੱਖੀਂ ਦੇਖੇ ਨੇ ਜਿਹੜੀ ਗਰੀਬੀ ਦੇ ਵਿੱਚ ਇਹਨਾਂ ਨੇ ਆਪਣਾ ਜੀਵਨ ਕੱਢਿਆ।
ਹੂੰ ਹੂੰ
2003 ਤੱਕ ਤਾਂ ਬਹੁਤ ਹੀ ਜ਼ਿਆਦਾ ਗਰੀਬੀ ਦੀ ਹਾਲਤ ਦੇਖੀ ਹੈ ਮੈਂ।
ਹੂੰ।
ਉਸ ਤੋਂ ਬਾਅਦ ਜਦੋਂ ਪੰਜਾਬ ਪੁਲਿਸ ਦੇ ਵਿੱਚ ਵੀ ਨੌਕਰੀ ਦਾ ਸਬੱਬ ਬਣਦਾ ਹੈ, ਉਹਦੇ ਲਈ ਵੀ ਬੜੀਆਂ ਤਰਲਾ ਮਿੰਨਤਾਂ ਕਰਨੀਆਂ ਪਈਆਂ ਤੁਹਾਨੂੰ ਉਸ ਵੇਲੇ ਦੀ ਸਰਕਾਰ ਨੂੰ।
ਬਹੁਤ ਸਰ, ਬਹੁਤ। ਅਤੇ ਉਦੋਂ ਵੀ ਜਿਵੇਂ ਤੁਹਾਡੇ ਵਰਗੇ ਮੀਡੀਆ ਵਾਲੇ ਭਰਾ ਨੇ, ਉਹਨਾਂ ਨਾਲ ਪਹੁੰਚ ਕੀਤੀ ਉਹਨਾਂ ਤੱਕ, ਉਹਨਾਂ ਨੇ ਖਬਰਾਂ ਵਗੈਰਾ ਵੀ ਲਾਈਆਂ। ਫੇਰ ਕਿਤੇ ਮਾੜੀ ਮੋਟੀ ਜੂੰ ਸਰਕੀ ਸਰਕਾਰ ਦੇ। ਫੇਰ ਵੀ ਤੁਸੀਂ ਐਂ ਦੇਖੋ ਵੀ ਜਿਹੜੇ ਬੰਦੇ ਨੂੰ SHO ਜਾਂ DSP ਦੇ ਰੈਂਕ 'ਤੇ ਬਿਠਾਉਣਾ ਚਾਹੀਦਾ ਸੀ, ਚਲੋ ਆਪਾਂ ਮੰਨਦੇ ਹਾਂ ਪਦ ਸਾਰੇ ਹੀ ਸਤਿਕਾਰਯੋਗ ਹੁੰਦੇ ਆ, ਚਾਹੇ ਸਿਪਾਹੀ ਹੈ ਚਾਹੇ ਕੋਈ ਵੀ ਹੈ, ਪਰ ਫੇਰ ਵੀ ਇੱਕ ਐਂ ਆ ਨਾ ਵੀ ਦੇਖੋ ਏਸ਼ੀਆ ਦੇ ਵਿੱਚ ਦੋ ਵਾਰ ਲਗਾਤਾਰ ਜਿੱਤ ਹਾਸਲ ਕਰਨੀ ਬਹੁਤ ਵੱਡੀ ਗੱਲ ਆ ਦੇਖੋ, ਪਰ ਇਹਨਾਂ ਨੂੰ ਸਿਪਾਹੀ ਦੇ ਰੈਂਕ 'ਤੇ ਬਿਠਾਇਆ ਗਿਆ ਅਤੇ ਉਹ ਵੀ ਬੜੀ ਸ਼ਰਮ ਜਿਹੀ ਮਹਿਸੂਸ ਹੁੰਦੀ ਸੀ ਉਹਦੇ 'ਚ ਦੱਸਣ 'ਚ ਵੀ ਯਾਰ ਬੰਦਾ ਇੰਨੀ ਮਤਲਬ ਐਡਾ ਵੱਡਾ ਐਥਲੀਟ ਹੈ ਅਤੇ ਉੱਥੇ ਪੁਲਿਸ ਦੇ ਵਿੱਚ ਤੁਹਾਨੂੰ ਵੀ ਥੋੜ੍ਹਾ ਪਤਾ ਹੀ ਹੈ ਮਹਿਕਮੇ ਦਾ, ਕਈ ਵਾਰੀ ਅਫਸਰਾਂ ਨੇ ਕਹਿਣਾ ਉਹ ਹਾਕਮਾ ਐਂ ਕਰ, ਹਾਕਮਾ ਜੇ ਕਰ, ਇੱਦਾਂ ਦਾ ਬਿਹੇਵ ਹੁੰਦਾ ਰਿਹਾ। ਅਤੇ ਫਿਰ ਉਦੋਂ ਵੀ ਇੱਕ ਵਾਰੀ ਇਹਨਾਂ ਨੇ ਵੀ ਸੋਚਿਆ ਸੀਗਾ ਵੀ ਮੈਂ ਵੀ ਇਸ ਤਰ੍ਹਾਂ ਦੇ ਬਿਹੇਵ ਨਾਲ ਤਾਂ ਮੈਂ ਚਲੋ ਛੱਡ ਹੀ ਦੇਵਾਂ। ਫਿਰ ਇਹਨਾਂ ਨੂੰ ਕੀ ਹੋਇਆ, 2008 ਦੇ ਵਿੱਚ ਰਾਸ਼ਟਰਪਤੀ ਪ੍ਰਤਿਭਾ ਪਾਟਿਲ ਨੇ ਧਿਆਨ ਚੰਦ ਅਵਾਰਡ ਨਾਲ ਸਨਮਾਨਿਤ ਕੀਤਾ। ਅਤੇ ਬਟ ਜਦੋਂ ਉਦੋਂ ਪੁਲਿਸ ਦੇ ਅਫਸਰਾਂ ਨੇ ਸਾਰਿਆਂ ਨੇ ਦੇਖਿਆ ਵੀ ਯਾਰ ਇਹ ਤਾਂ ਬੰਦਾ ਹੀ ਬਹੁਤ ਤਕੜਾ ਮੰਨਿਆ ਪਰਮੰਨਿਆ ਐਥਲੀਟ ਹੈਗਾ, ਅਤੇ ਫਿਰ ਥੋੜ੍ਹਾ ਉਹਨਾਂ ਨੇ ਸੁਭਾਅ ਦੇ ਹਾਂ ਸਤਿਕਾਰ ਫਿਰ ਉਹਨਾਂ ਨੇ ਕਰਨਾ ਸ਼ੁਰੂ ਕਰਤਾ। ਕੁਛ ਇਹ ਬਿਮਾਰ ਵੀ ਰਹਿੰਦੇ ਸੀਗੇ, ਲੀਵਰ ਦੀ ਪ੍ਰੋਬਲਮ ਇਹਨਾਂ ਨੂੰ ਚੱਲਦੀ ਸੀਗੀ। ਫਿਰ ਕੁਛ ਨਾ ਕੁਛ ਉਹਨਾਂ ਦੇ ਮਤਲਬ ਕਹਿ ਲਈਏ ਆਪਾਂ ਸੁਭਾਅ ਦੇ ਵਿੱਚ ਫਰਕ ਆਇਆ ਉਹਨਾਂ ਦੇ ਬੰਦਿਆਂ ਦੇ, ਅਤੇ ਫਿਰ ਥੋੜ੍ਹਾ
ਫਿਰ 2018 ਦੇ ਵਿੱਚ ਆਉਂਦੇ ਆ ਜਦੋਂ ਹਮੇਸ਼ਾ ਲਈ ਉਸ ਦੀ ਵੀ ਵਿਛੋੜਾ ਦੇ ਜਾਂਦੇ ਆ, ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੀ ਸਾਰ ਕਿਸੇ ਨੇ ਨਹੀਂ ਲਈ ਸਰਕਾਰ ਨੇ?
ਨਹੀਂ, ਉਸ ਟਾਈਮ ਇੱਕ ਵਾਰੀ ਤਾਂ ਸਰ ਦੇਖੋ ਜਿਵੇਂ ਆਪਾਂ ਕਹਿ ਲਈਏ ਹੁਣ ਪੋਲੀਟੀਕਲ ਸਟੰਟ ਲਾ ਲਓ ਵੀ ਇੱਕ ਵਾਰੀ ਤਾਂ ਸਾਰਿਆਂ ਨੇ ਉੱਥੇ ਆ ਕੇ ਹਾਲ ਚਾਲ ਜਾਣਿਆ, ਸਾਰੀਆਂ ਪਾਰਟੀਆਂ ਨੇ, ਅਤੇ ਕਹਿੰਦੇ ਵੀ ਰਹੇ ਵੀ ਕੋਈ ਲੋੜ ਆ ਤਾਂ ਸਾਨੂੰ ਦੱਸਿਓ ਅਤੇ ਤੁਹਾਡੇ ਬੇਟਿਆਂ ਨੂੰ ਨੌਕਰੀ ਦਵਾਵਾਂਗੇ। ਕੁੱਲ ਸਾਰੀਆਂ ਪਾਰਟੀਆਂ ਨੇ, ਸਿਰਫ aam aadmi party ਨੂੰ ਛੱਡ ਕੇ। ਇਹ bhagwant mann ਸਾਹਿਬ ਤਾਂ ਉਦੋਂ ਸੰਗਰੂਰ ਹਲਕੇ ਦੇ MP ਸੀਗੇ, ਪਰ ਤੁਸੀਂ ਇੱਕ ਇਹ ਗੱਲ ਦੇਖੋ ਵੀ ਬਾਕੀ ਸਾਰੀਆਂ ਪਾਰਟੀਆਂ ਆ ਗਈਆਂ ਉੱਥੇ, ਅਤੇ ਇਹ ਆਪ ਖੁਦ ਉੱਥੋਂ ਦੇ MP ਹੁੰਦੇ ਹੋਏ ਵੀ ਇਹਨਾਂ ਨੇ ਇਹ ਫਰਜ਼ ਨਹੀਂ ਸਮਝਿਆ ਹੈਗਾ ਵੀ ਮੇਰੇ ਇਲਾਕੇ ਦਾ ਖਿਡਾਰੀ ਹੈਗਾ ਅਤੇ ਮੈਂ ਆਪਦੇ ਇਲਾਕੇ 'ਚ ਉੱਥੇ ਹੀ ਦਾਖਲਾ ਉਹ ਸੰਗਰੂਰ, ਚਲੋ ਖੁਦ ਨੂੰ ਕੋਈ ਕੰਮ ਹੈ ਬਿਜੀ ਨੇ, ਮੈਂ ਕਿਸੇ ਹੋਰ ਨੂੰ ਭੇਜ ਦਿਆਂ। ਜਿਵੇਂ ਹੁਣ ਹਰਸਿਮਰਤ ਬਾਦਲ ਸੀ, ਉਹਨਾਂ ਨੇ ਬਿੰਦਰਜੀਤ ਗੋਲਡੀ ਨੂੰ ਭੇਜਤਾ, ਜਾਂ ਸਿਮਰਨਜੀਤ ਮਾਨ ਸੀ ਉਹ ਖੁਦ ਆ ਗਏ, ਮਤਲਬ ਸਾਰੇ ਹੀ ਆ ਗਏ, ਚਾਹੇ ਪੋਲੀਟੀਕਲ ਸਟੰਟ ਕਰਨ ਆਏ ਸੀ।
ਤੁਸੀਂ ਕਹਿੰਦੇ ਹੋ ਵੀ ਚਾਹੇ ਸਟੰਟ ਕਰਨ ਆਏ ਸੀ, ਦੂਜਿਆਂ ਨੇ ਥੋੜਾ ਹੌਸਲਾ ਮੋਰਲ ਸਪੋਰਟ ਦਿੱਤੀ, ਪਰ ਇਹ ਉਹ ਵੀ ਨਹੀਂ ਬੌੜੇ ਉੱਥੇ।
ਇਹ ਉਹ ਵੀ ਨਹੀਂ ਬੌੜੇ, ਨਾ ਕੋਈ ਇਹਨਾਂ ਦਾ ਬੰਦਾ ਆਇਆ ਨਾ
ਕਿਹਾ ਜਾਂਦਾ ਮੁੱਖ ਮੰਤਰੀ bhagwant mann ਤੇ ਖੇਡਾਂ ਨੂੰ ਪਿਆਰ ਹੀ ਬੜਾ ਕਰਦੇ ਆ, ਖੇਡਾਂ ਦਾ ਇਕੱਲੇ ਇਕੱਲੇ ਖਿਡਾਰੀ ਦਾ ਉਸ ਵੇਲਿਆਂ ਦਾ ਨਾਮ ਯਾਦ ਹੈ ਉਹਨਾਂ ਨੂੰ ਜ਼ਬਾਨੀ।
ਫਿਰ ਦੇਖੋ ਤੁਹਾਡੇ ਸਾਹਮਣੇ ਆ ਸਰ, ਫਿਰ ਮੈਂ ਇੱਥੇ ਨਾ ਨਾ ਖੜਾ ਹੁੰਦਾ। ਮੈਂ ਤਾਂ ਅੱਜ ਵੀ ਮੰਗ ਕਰ ਰਿਹਾ ਵੀ ਮੈਂ ਪੜ੍ਹ ਲਿਖ ਕੇ 10,000 ਦੀ ਨੌਕਰੀ ਕਰਨ ਨੂੰ ਮਜਬੂਰ ਆਂਗਾ।
ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੈਂ ਪੋਸਟ ਗ੍ਰੈਜੂਏਟ ਹਾਂ ਜੀ। ਹਾਂਜੀ।
ਪਰ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ?
ਨਹੀਂ ਸਰ, ਉਦੋਂ ਬਾਅਦ ਇਹ ਤਾਂ ਬੜੇ ਵੱਡੇ ਕੀਤੇ ਸਾਰਿਆਂ ਨੇ ਵੀ ਹਾਂ ਤੁਹਾਨੂੰ ਨੌਕਰੀ ਦਵਾਵਾਂਗੇ ਅਤੇ ਬਾਅਦ 'ਚ ਵੀ ਜੇ ਕਿਤੇ ਲੋੜ ਪੈਂਦੀ ਹੈ ਤੁਹਾਡੇ ਪਰਿਵਾਰ ਨੂੰ ਪੂਰਾ ਧਿਆਨ ਰੱਖਿਆ ਜਾਊਗਾ, ਸਾਰੀਆਂ ਪਾਰਟੀਆਂ ਨੇ। ਪਰ ਹੁੰਦਾ ਸਾਰਾ ਇਹ ਮੈਂ ਕਹਿੰਦਾ ਵੀ ਡਰਾਮਾ ਹੀ ਹੈਗਾ।
ਜਦੋਂ ਦੀ ਸਰਕਾਰ ਹੋਂਦ 'ਚ ਆਈ ਹੈ, ਤੁਸੀਂ ਕਿਹਾ ਕਿ ਬਾਕੀਆਂ ਨੇ ਵੈਸੇ ਹੀ ਗੁੰਗਲੂਆਂ ਤੋਂ ਮਿੱਟੀ ਝਾੜਨ ਵਾਲੇ ਕੰਮ ਕੀਤਾ, aam aadmi party ਦੀ ਸਰਕਾਰ ਆਈ, ਇੱਕ ਅੱਧੀ ਵਾਰੀ ਸਥਾਨਕ ਵਿਧਾਇਕ ਨਾਲ ਜਾਂ ਉੱਥੋਂ ਦੇ ਹੁਣ ਚੁਣੇ ਗਏ ਐਮਪੀ ਨਾਲ ਜਾਂ ਮੁੱਖ ਮੰਤਰੀ ਤਾਈਂ ਚਿੱਠੀ ਪੱਤਰ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਨਹੀਂ, ਐਕਚੁਅਲੀ ਮੈਂ ਨਾ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀਗੀ ਉਦੋਂ ਬਹੁਤ ਬਾਹ ਲਾਈ ਹੈਗੀ। ਮਤਲਬ ਜਿਹੜੇ ਉੱਥੇ ਸਾਡੇ ਸੀਗੇ ਕੇਵਲ ਸਿੰਘ ਢਿੱਲੋਂ, ਇਹ ਖਾਸ ਬੰਦੇ ਸੀਗੇ ਉਹਨਾਂ ਦੇ ਸਾਬਕਾ ਵਿਧਾਇਕ, ਉਹਨਾਂ ਨੂੰ ਵੀ ਚਿੱਠੀ ਦਿੱਤੀ, ਡੀਸੀ ਸਾਹਿਬ ਨੂੰ ਵੀ, ਅਤੇ ਇੱਥੇ ਖੇਡ ਮੰਤਰੀ ਸੀਗੇ ਜਿਹੜੇ ਰਾਣਾ ਗੁਰਮੀਤ ਸੋਢੀ, ਉਹਨਾਂ ਕੋਲੇ ਵੀ ਪਹੁੰਚ ਕੀਤੀ। ਫਿਰ ਬਾਅਦ 'ਚ ਤੁਹਾਨੂੰ ਪਤਾ ਹੀ ਹੈ ਅਸਲ ਦੇ ਵਿੱਚ ਕੀ ਹੁੰਦਾ ਨਾ, ਥੋੜ੍ਹਾ ਜਿਹਾ ਬੰਦੇ ਦਾ ਵੀ ਵਿਸ਼ਵਾਸ ਜਿਹਾ ਉੱਠ ਜਾਂਦਾ ਹੈਗਾ, ਕਿਉਂਕਿ ਜਦੋਂ ਇੱਕ ਕੋਈ ਵੀ ਬਾਂਹ ਨਾ ਫੜੇ ਫਿਰ ਐਂ ਹੋ ਜਾਂਦਾ ਵੀ ਸਾਰੇ ਇੱਕੋ ਜਿਹੇ ਨੇ, ਵੀ ਇਹ ਸਾਰੇ ਡਰਾਮੇ ਕਰਦੇ ਆ। ਫਿਰ ਮੈਂ ਇਹ ਚੀਜ਼ ਦਾ ਖਹਿੜਾ ਛੱਡਤਾ, ਮੈਂ ਕਿਹਾ ਯਾਰ ਵੀ ਸੈਲਫ ਰਿਸਪੈਕਟ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ, ਵੀ ਆਪਾਂ ਕਿਸੇ ਨੂੰ ਹੁਣ ਕਹਿਣਾ ਹੀ ਨਹੀਂ ਹੈਗਾ, ਵੀ ਮੰਨਣਾ ਕਿਸੇ ਨੇ ਹੈ ਨਹੀਂ।
ਤਾਂ ਤੁਹਾਨੂੰ ਮਜਬੂਰੀ ਬਸ ਕਹਿਣਾ ਪਿਆ ਵੀ ਚੈਨਲ ਤੇ ਗੱਲ ਕਹੀ ਜਾਵੇ ਤਾਂ ਹੀ ਗੱਲ ਬਣ ਸਕਦੀ।
ਹਾਂ ਬਿਲਕੁਲ ਸਰ, ਬਿਲਕੁਲ, ਕਿਉਂਕਿ ਮੀਡੀਆ ਇਹੋ ਜਿਹਾ ਜ਼ਰੀਆ ਹੈਗਾ ਫਿਰ ਜਿਹਦੇ ਨਾਲ ਆਪਣੀ ਆਵਾਜ਼ ਸਰਕਾਰ ਨਾਲ ਹੋਰ ਲੋਕਾਂ ਨੂੰ ਵੀ ਪਤਾ ਲੱਗਦਾ। ਅਤੇ ਬਾਕੀ ਨਾਲ ਦੇਖੋ ਜਿਵੇਂ ਸਰਕਾਰ ਨੂੰ ਕੋਈ ਨਾ ਕੋਈ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ ਵੀ ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗੇ ਉਹਨਾਂ ਬਾਰੇ ਵੀ ਕਿਹੋ ਜਿਹਾ ਖਿਡਾਰੀ ਵੀ ਹੋਇਆ। ਹੁਣ ਨਵੀਂ ਪੀੜ੍ਹੀ ਨੂੰ ਤਾਂ ਕੋਈ ਪਤਾ ਹੀ ਨਹੀਂ ਹੈਗਾ ਉਹਨਾਂ ਬਾਰੇ। ਇਹ ਗੱਲ ਹੈ ਜੀ।
ਤਾਂ ਖੇਡ ਦੇ ਵਿੱਚ ਖੇਡ ਨੀਤੀ ਕਿਹੋ ਜਿਹੀ ਹੋਵੇ, ਇਹ hakam singh ਨੇ ਰਾਸ਼ਟਰਪਤੀ ਪ੍ਰਤਿਭਾ ਪਾਟਿਲ ਜੀ ਹੋਰਾਂ ਤੋਂ ਇਨਾਮ ਹਾਸਲ ਕਰ ਰਹੇ ਨੇ, ਏਸ਼ੀਅਨ ਚੈਂਪੀਅਨ ਨੇ, ਦੋ ਵਾਰ ਦੇ ਗੋਲਡ ਮੈਡਲਿਸਟ। ਉਹਨਾਂ ਦਾ ਪਰਿਵਾਰ ਅੱਜ ਰੁਲ ਰਿਹਾ ਹੈ, ਪ੍ਰਾਈਵੇਟ ਨੌਕਰੀਆਂ ਕਰਨ ਲਈ ਮਜਬੂਰ ਹੈ। ਇਹਨਾਂ ਦਾ ਕਹਿਣਾ ਹੈ ਕਿ ਸਾਡੀ ਸਾਰ ਕਿਉਂ ਨਹੀਂ ਲਈ ਜਾਂਦੀ, ਬਾਂਹ ਕਿਉਂ ਨਹੀਂ ਫੜੀ ਜਾਂਦੀ। ਇਹਨਾਂ ਦੀ ਅਪੀਲ ਸਿੱਧਾ ਸਰਕਾਰ ਤੱਕ ਹੈ ਕਿ ਸਾਡੀ ਬਾਂਹ ਫੜੀ ਜਾਵੇ, ਸਾਡੀ ਸਾਰ ਲਈ ਜਾਵੇ। ਬਾਕੀ ਸਾਰੀਆਂ ਸਿਆਸੀ ਪਾਰਟੀਆਂ ਨੇ ਤੇ ਬਸ ਪੋਲੀਟੀਕਲ ਸਟੰਟ ਦੇ ਤੌਰ ਤੋਂ ਵੱਧ ਹੋਰ ਕੁਝ ਨਹੀਂ ਕੀਤਾ, ਪਰ aam aadmi party ਨੂੰ ਸਰਕਾਰ ਨੂੰ ਚਾਹੀਦਾ, ਕਿਉਂਕਿ ਹੁਣ ਤਾਂ ਖੇਡ ਮਹਿਕਮਾ ਖੁਦ ਮੁੱਖ ਮੰਤਰੀ bhagwant mann ਦੇ ਕੋਲ ਹੈ ਤੇ ਉਹ ਖੇਡਾਂ ਨੂੰ ਜਿਹੜੇ ਜਿਹੜੇ ਹਿਸਾਬ ਦੇ ਨਾਲ ਯਾਦ ਕਰਦੇ ਨੇ, ਪੁਰਾਣੇ ਖਿਡਾਰੀਆਂ ਦੇ, ਟੀਮਾਂ ਦੇ, ਸਾਰਿਆਂ ਦੇ ਸਾਰੇ ਨਾਮ ਉਹਨਾਂ ਨੂੰ ਯਾਦ ਨੇ, ਤੇ ਫਿਰ hakam singh ਦਾ ਨਾਮ ਕਿਵੇਂ ਭੁੱਲ ਸਕਦਾ ਹੈ? hakam singh ਉਹ ਜਿਹੜੇ ਚੈਂਪੀਅਨ ਰਹੇ, ਇੰਟਰਨੈਸ਼ਨਲ ਪੱਧਰ ਦੇ ਉੱਤੇ ਉਹਨਾਂ ਨੇ ਮੱਲਾਂ ਮਾਰੀਆਂ ਨੇ, ਤਾਂ ਉਹਨਾਂ ਦੀ ਪਰਿਵਾਰ ਦੀ ਸਾਰ ਲੈਣੀ ਚਾਹੀਦੀ ਹੈ। ਮਨਪ੍ਰੀਤ ਸਿੰਘ ਭੱਠਲ ਜਿਹੜੇ ਕਿ ਉਹਨਾਂ ਦੇ ਸੁਪੁੱਤਰ ਨੇ, ਉਹ ਕਹਿ ਰਹੇ ਨੇ ਕਿ ਮੈਂ 10,000 ਦੀ ਇੱਕ ਪ੍ਰਾਈਵੇਟ ਨਿਗੂਣੀ ਜਿਹੀ ਤਨਖਾਹ ਵਾਲੀ ਨੌਕਰੀ ਕਰਨ ਲਈ ਮਜਬੂਰ ਹਾਂ ਤੇ ਸਾਡੀ ਗੱਲ ਜ਼ਰੂਰ ਸੁਣੀ ਜਾਵੇ।